ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਹਲਕਾ ਭੋਆ ਦੇ ਪਿੰਡ ਰਾਜੀ 'ਚ। ਤੁਹਾਨੂੰ ਦੱਸ ਦਈਏ ਕਿ ਰਾਜੀ ਤੇ ਸ਼ਮਸ਼ਾਨ ਘਾਟ ਦੀ ਤਸਵੀਰਾਂ ਦੱਸਾਂਗੇ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਿਹਾ ਜਾਂਦਾ ਸ਼ਮਸ਼ਾਨ ਘਾਟ, ਜਿੱਥੇ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਸਵਰਗ ਦੇ ਜਿਹੜੇ ਰਸਤੇ ਇੱਥੋਂ ਹੀ ਜਿਹੜੇ ਖੁੱਲ੍ਹਦੇ ਆ। ਪਰ ਜੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਸ਼ਮਸ਼ਾਨ ਘਾਟ ਦੀਆਂ, ਇੰਨੇ ਹੀ ਮਾੜੇ ਹਾਲਾਤ ਹੈਗੇ ਆ। ਗੱਲ ਕਰਾਂਗੇ ਇੱਥੋਂ ਦੀ, ਜੇ ਕਿਸੇ ਦੀ ਡੈਥ ਹੋ ਜਾਂਦੀ ਹੈ, ਪਰ ਜੇ ਉਹਨਾਂ ਨੂੰ ਉਹਦਾ ਅੰਤਿਮ ਸੰਸਕਾਰ ਕਰਨ ਨੂੰ ਇੱਥੇ ਲਿਆਇਆ ਵੀ ਜਾਂਦਾ ਹੈ, ਪਰ ਬੜੀ ਹੀ ਮੁਸ਼ਕਲ ਨਾਲ ਇੱਥੇ ਪਹੁੰਚਣਾ ਪੈਂਦਾ ਹੈ। ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੇਰੇ ਪਿੱਛੇ, ਜੇ ਇਹ ਸ਼ਮਸ਼ਾਨ ਘਾਟ ਹੈ ਜਿੱਥੇ ਸੰਸਕਾਰ ਕੀਤਾ ਜਾਂਦਾ ਹੈ। ਇੱਥੇ ਕਹਿੰਦੇ ਆ ਕਿ ਇੰਨਾ ਪਾਣੀ ਹੁੰਦਾ ਹੈ। ਪਰ ਤੁਹਾਨੂੰ ਇਹ ਵੀ ਦੱਸਾਂਗੇ ਕਿ ਇੱਕ ਸ਼ਮਸ਼ਾਨ ਘਾਟ ਹੋਰ ਇੱਥੇ ਬਣਿਆ ਹੈਗਾ, ਪੱਕਾ ਸ਼ਮਸ਼ਾਨ ਘਾਟ ਬਣਾਇਆ ਗਿਆ, ਪਰ ਦੱਸਿਆ ਜਾਂਦਾ ਕਿ ਇੱਥੇ ਇਹ ਇੱਕ ਹੀ ਸੰਸਕਾਰ ਜਿਹਾ ਕੀਤਾ ਗਿਆ। ਉਸ ਤੋਂ ਬਾਅਦ ਇੱਥੇ ਜਿਹੜੀ ਉਹ ਜੜੀ ਬੂਟੀ ਅੰਦਰ ਇੰਨੀ ਕੁ ਹੋ ਚੁੱਕੀ ਹੈ ਜਿਹੜੀ ਕੋਈ ਸਫਾਈ ਵਾਸਤੇ ਧਿਆਨ ਨਹੀਂ ਦਿੱਤਾ ਜਾਂਦਾ। ਪਰ ਜੇ ਗੱਲ ਕਰਾਂਗੇ, ਇੱਥੇ ਇੱਕ ਕਮਰਾ ਵੀ ਬਣਾਇਆ ਗਿਆ, ਛੋਟਾ ਜਿਹਾ ਕਮਰਾ ਬਣਾਇਆ ਗਿਆ ਕਿ ਲੋਕੀ ਜਿਹੜੇ ਕਿ ਬਾਹਰੋਂ ਆਉਂਦੇ ਆ, ਉੱਥੇ ਕਿ ਬਹਿ ਕੇ ਸੰਸਕਾਰ ਵੀ ਕੀਤਾ ਜਾਏਗਾ, ਉਹਦਾ ਬਹਿਣ ਦਾ ਵੀ ਅਰੇਂਜ ਕੀਤਾ ਗਿਆ। ਪਰ ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੀ ਜੜੀ ਬੂਟੀ ਇੰਨੀ ਕੁ ਵੱਧ ਚੁੱਕੀ ਹੈ। ਇਹ ਜਿਹੜਾ ਇਸ਼ਨਾਨ ਘਰ ਬਣਾਇਆ ਗਿਆ, ਪਰ ਹਜੇ ਤੱਕ ਇੱਥੇ ਕੋਈ ਸੁਵਿਧਾ ਨਹੀਂ ਹੈਗੀ। ਪਰ ਲੋਕਾਂ ਦਾ ਚਲੋ ਲੋਕਾਂ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਲੋਕਾਂ ਦਾ ਇਸ ਬਾਰੇ ਨੂੰ ਲੈ ਕੇ। ਕੀਤਾ ਜਾਂਦਾ ਹੈ, ਭਾਵੇਂ ਕੋਈ ਅਮੀਰ ਹੋਵੇ ਭਾਵੇਂ ਗਰੀਬ ਹੋਵੇ, ਲਾਸਟ ਉਹਨਾਂ ਨੂੰ ਇੱਥੇ ਹੀ ਲਿਆਇਆ ਜਾਂਦਾ ਹੈ। ਪਰ ਜੇ ਉਸ ਦੀ ਤੁਹਾਨੂੰ ਹਾਲਾਤ ਤੁਸੀਂ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਹੈ, ਪਰ ਇੱਥੇ ਕਿਸੇ ਦਾ ਸੰਸਕਾਰ ਕਿੱਦਾਂ ਕੀਤਾ ਜਾਏਗਾ? ਚਲੋ ਗੱਲਬਾਤ ਕਰਦੇ ਹਾਂ ਇੱਥੋਂ ਪਿੰਡ ਦੇ ਲੋਕਾਂ ਨਾਲ ਸ਼ਮਸ਼ਾਨ ਘਾਟ ਨੂੰ ਲੈ ਕੇ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
Sir Anju ਬਾਲਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇੱਥੇ ਸਰ ਰਾਜੀ ਦੇ। ਸਰ ਬੜੀ ਮੁਸ਼ਕਲ ਹੁੰਦੀ ਆ, ਕੋਈ ਵੀ ਡੈਥ ਹੁੰਦੀ ਆ, ਜੋ ਬਾਹਰੋਂ ਜੋ ਕੋਈ ਵੀ ਆਉਂਦਾ ਆ ਸੰਸਕਾਰ ਦੇ ਉੱਤੇ, ਬਹੁਤ ਗੱਲਾਂ ਕਰਦੇ ਆ ਲੋਕੀ ਕਿ ਕੌਣ ਆ ਤੁਹਾਡੇ ਪਿੰਡ ਦਾ ਸਰਪੰਚ, ਕਿੱਥੋਂ ਦਾ। ਅਸੀਂ ਹਰ ਵਾਰੀ ਸਰਪੰਚ ਚੇਂਜ ਕਰਨੇ ਆ, ਇਹੀ ਕਹਿੰਦੇ ਕਿ ਸਰਪੰਚ ਕੁਛ ਕਰਦਾ ਨਹੀਂ, ਕਰਦਾ ਨਹੀਂ। ਕੀ ਕੀਤਾ ਜਾ ਸਕਦਾ ਸਰ, ਵੋਟ ਤੇ ਪਾਉਣੇ ਹੁੰਦੇ ਆ ਨਾ ਕਿਸੇ ਤੇ ਕਿਸੇ ਨੂੰ।
ਸਰਕਾਰਾਂ ਜਿਹੜੀਆਂ ਵੱਡੇ ਵੱਡੇ ਦਾਅਵੇ ਕਰਦੀਆਂ ਬਣਨ ਤੋਂ ਪਹਿਲੇ ਵੀ ਤੇ ਬਣ ਜਾਂਦੀਆਂ ਫਿਰ ਵੀ, ਆਪਾਂ ਪਿੰਡਾਂ ਨੂੰ ਸਵਰਗ ਬਣਾ ਰਹੇ ਹਾਂ।
ਹਾਂਜੀ।
ਇਹ ਹਾਲਾਤ ਲੱਗਦੇ ਤੁਹਾਨੂੰ ਸਵਰਗ ਵਰਗੇ ਹੈਗੇ ਨੇ?
ਨਾ ਸਰ, ਇੱਥੇ ਤਾਂ ਬੜੀ ਬੁਰਾ ਹਾਲ ਹੈ, ਮੁਰਦਾ ਸੰਸਕਾਰ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਹੈ, ਇੰਨਾ ਇੰਨਾ ਪਾਣੀ ਲੰਘ ਕੇ ਜਾਂਦੇ ਆ ਲੋਕ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਨੇ ਆ ਕਿ ਸ਼ਮਸ਼ਾਨ ਘਾਟ ਚੰਗੀ ਤਰ੍ਹਾਂ ਨਾਲ ਬਣਨਾ ਚਾਹੀਦਾ ਸਰ।
ਕਹਿੰਦੇ ਨੇ ਕਿ ਇੱਕ ਸਵਰਗ ਦੁਆਰ ਹੈ, ਇਹਨੂੰ ਸ਼ਾਂਤੀ ਧਾਮ ਵੀ ਕਹਿੰਦੇ ਆ, ਮਰਨ ਤੋਂ ਬਾਅਦ ਸਵਰਗ ਦੁਆਰ ਹੈ ਜੀ, ਸਵਰਗ ਦਾ ਰਸਤਾ ਹੈਗਾ।
ਹਾਂਜੀ ਸਰ।
ਜਿਸ ਤਰ੍ਹਾਂ ਰਸਤਾ ਤੇ ਬਹੁਤ ਨਰਕ ਤੋਂ ਵੀ ਭੈੜਾ ਹੈ ਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੁਸ਼ਕਲ ਹੈ ਸਰ, ਨਹੀਂ ਲੰਘਿਆ ਜਾਂਦਾ ਇੱਥੋਂ, ਰਸਤਾ ਲੰਘ ਕੇ ਜਾਣ ਨਹੀਂ ਹੁੰਦਾ ਉੱਧਰ ਨੂੰ ਤੇ ਪਾਣੀ ਕਿੰਨਾ ਕਿੰਨਾ ਖੜਾ ਰਹਿੰਦਾ ਇੱਥੇ, ਨਾਲਾ ਵੀ ਇੱਧਰ ਨੂੰ ਹੀ ਆ ਕੱਢੇ ਦਾ।